ਇਹੋ ਜਿਹਾ ਮੋਹਣੀ ਮੰਤਰ ਤੈਨੂੰ ਮਾਰ ਕੇ ਦੇਵਾਂਗੇ, ਇਹੋ ਜੀ ਤੈਨੂੰ ਚੀਜ਼ ਦੇਵਾਂਗੇ, ਤੇਰੇ ਮਗਰ ਮਗਰ ਫਿਰੂਗੀ, ਗਿਫਟ ਦੇਊਗੀ, ਭਾਵੇਂ ਘਰੋਂ ਭਾਂਡੇ ਹੀ ਵੇਚ ਦੇ। ਦੇਖ ਬੱਚਾ, ਮੇਰੀ ਗੱਲ ਸੁਣ, ਬਾਬੇ ਕਦੇ ਝੂਠ ਨਹੀਂ ਮਾਰਦੇ, ਮਾਇਆ ਨੂੰ ਬਾਬਿਆਂ ਨੇ ਹੱਥ ਨਹੀਂ ਲਾਉਣਾ, ਨਾ ਸਾਨੂੰ ਕਿਸੇ ਚੀਜ਼ ਦਾ ਲਾਲਚ ਹੈ। ਤੇਰਾ ਚਿਹਰਾ ਵੇਖ ਕੇ, ਤੇਰਾ ਮੂੰਹ ਸਿਰ ਵੇਖ ਕੇ ਮੈਂ ਅੰਦਾਜ਼ਾ ਲਾ ਲਿਆ ਪੁੱਤ ਤੂੰ ਬਹੁਤ ਦਿਲ ਦਾ ਸਾਫ਼ ਹੈ। ਤੇਰੇ ਅੰਦਰ ਬਹੁਤ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਨੇ, ਤੇਰੇ ਮਨ 'ਚ ਇਹ ਵੀ ਚੱਲਦਾ ਵੀ ਬਾਬਾ ਐਵੇਂ ਫੁੱਦੂ ਮਰੀ ਜਾਂਦਾ, ਲੱਗਦਾ ਕਿ ਨਹੀਂ? ਬੋਲ ਬਾਬਾ, ਸੱਚਾ ਕਿ ਝੂਠਾ?
ਸੱਚੇ ਹੋ ਬਾਬਾ ਜੀ ਲੱਗਦਾ।
ਜਮਾ ਜਮਾ ਆਹੀ ਗੱਲ ਹੈ। ਸਾਧੂ ਸੰਤਾਂ ਨੂੰ ਭਾਈ ਕਲਯੁਗ ਦੇ ਵਿੱਚ ਅੱਜ ਕੱਲ ਕੋਈ ਉਹ ਨਹੀਂ ਕਰਦਾ। ਮੇਰੀ ਗੱਲ ਸੁਣ ਬੱਚਾ, ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ, ਤੈਨੂੰ ਇਹੋ ਜੀ ਚੀਜ਼ ਬਣਾ ਕੇ ਦੇਊਂਗਾ, ਆਪਾਂ ਪੈਸਾ ਕਾਕਾ ਤੇਰੇ ਤੋਂ ਕੋਈ ਨਹੀਂ ਲੈਣਾ। ਦੇਖ, ਆਸ਼ਕ ਤੋਂ ਪੈਸਾ ਲੈਣਾ ਬਹੁਤ ਮਾੜੀ ਗੱਲ ਹੈ, ਗਊ ਮਾਰੇ ਜਿੰਨਾ ਪਾਪ ਹੈ। ਤੈਨੂੰ ਇੱਕੋ ਚੀਜ਼ ਦੇ ਕੇ ਜਾਂਦੇ ਆ, ਤਬੀਤ ਦੇ ਕੇ ਜਾਂਦੇ ਆ, ਉਹਦੇ ਵਿੱਚ ਲੋਹ ਭਸਮ ਲੈ ਲੈਣੀ। ਲੋਹ ਭਸਮ ਲੈ ਕੇ ਉਹਦੇ ਉਸ ਦੇ ਉੱਤੇ ਉਹਨੂੰ ਗਿੱਲੀ ਕਰਕੇ, ਗੁਲਾਬ ਜਲ ਨਾਲ ਗਿੱਲੀ ਕਰਕੇ ਉਹਦਾ ਨਾਮ ਲਿਖ ਲੈਣਾ। ਬੱਚਾ ਜਾ ਜਾ ਕੇ ਕਿਸੇ ਖੂਹ ਦੇ ਕਿਨਾਰੇ ਦੱਬਦੀ, ਤੇਰੇ ਮਗਰ ਮਗਰ ਨਾ ਫਿਰੇ ਤਾਂ ਤੂੰ ਬਾਬਿਆਂ ਨੂੰ ਫੜ ਲਈ। ਕਹਿ ਬਾਬਾ ਸੱਚਾ ਕਿ ਝੂਠਾ?